ਫੜਾਈ ਚਲੋ।
ਅੱਧਾ ਤਜਰਬਾ ਤਾਂ ਵੈਸੇ ਹੀ ਆ ਜਾਂਦਾ, ਇਹ ਪਤਾ ਰੱਖਦੇ ਰੱਖਦੇ।
ਬਾਈ ਇੱਕੋ ਹੀ ਇੰਨਾ ਹੀ ਦੱਸ।
ਹਾਂਜੀ, ਅੱਜ ਤੁਸੀਂ ਕਿਹੜੇ ਪਿੰਡ ਆਏ ਹੋ ਤੇ ਇਹ ਕਿਸ ਦਾ ਨੀਂਹ ਪੱਥਰ ਹੈ?
ਅਸੀਂ ਅੱਜ ਪਿੰਡ Ladhuka ਪਹੁੰਚੇ ਹਾਂ, ਜਿਹੜਾ ਕੰਮ ਅੱਜ ਸ਼ੁਰੂ ਕਰ ਰਹੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਅਤੇ ਨਰਿੰਦਰਪਾਲ ਸਵਣਾ MLA ਦੀ ਰਹਿਨੁਮਾਈ ਹੇਠ ਸ਼ੁਰੂ ਕੀਤਾ ਗਿਆ ਹੈ। ਇਹ ਪ੍ਰੋਜੈਕਟ ਲਗਭਗ 9 ਲੱਖ ਦਾ ਹੈ ਅਤੇ ਇਹ ਲਿੰਕ ਰੋਡ ਤੋਂ ਮਸੀਤ ਤੱਕ ਦੀ ਸੜਕ ਤਿਆਰ ਕੀਤੀ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ Ladhuka ਵਿੱਚ ਪਹੁੰਚੇ ਨਰਿੰਦਰਪਾਲ ਸਿੰਘ ਸਵਨਾ ਜੀ ਦੇ ਪਿਤਾ ਖਜਾਨ ਸਿੰਘ ਪਟਵਾਰੀ ਅਤੇ ਉਹਨਾਂ ਦੇ ਨਾਲ ਹੋਰ Aam Admy Party ਦੇ ਵਰਕਰ ਸਾਹਿਬਾਨ ਪਹੁੰਚੇ ਤੇ ਮੈਂ Ladhuka ਪਹੁੰਚਣ ਤੇ ਜੀ ਆਇਆਂ ਆਖਦਾ। ਅੱਜ ਸਾਡੇ ਪਿੰਡ ਦੀਆਂ ਜੋ ਸੜਕਾਂ ਪੈਂਡਿੰਗ ਪਈਆਂ ਸੀ ਬਣਨ ਵਾਲੀਆਂ, ਅੱਜ ਜਿਹੜਾ ਨਰਿੰਦਰਪਾਲ ਸਿੰਘ ਸਵਨਾ ਜੀ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਹੈ ਉਹ ਕੰਮ ਸ਼ੁਰੂ ਕੀਤਾ ਗਿਆ। ਉਹਨਾਂ ਦੇ ਪਿਤਾ ਜੀ ਜਿਹੜਾ ਅੱਜ ਨੀਂਹ ਪੱਥਰ ਰੱਖਣ ਵਾਸਤੇ ਆਏ ਨੇ ਤੇ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। Aam Admy Party ਸਾਰੀ ਦਾ, ਸਮੁੱਚੀ ਲੀਡਰਸ਼ਿਪ ਦਾ ਜਿਹੜਾ ਹੈ ਅਸੀਂ ਧੰਨਵਾਦ ਕਰਦੇ ਹਾਂ ਤੇ ਅਸੀਂ Fazilka ਨਰਿੰਦਰਪਾਲ ਸਵਨਾ ਸਿੰਘ ਤੋਂ ਇਹੀ ਆਸ ਰੱਖਦੇ ਹਾਂ ਕਿ ਸਾਡਾ ਜਿਹੜਾ ਕੰਮ ਹੈ ਬਹੁਤ ਵਧੀਆ ਢੰਗ ਨਾਲ, ਇਮਾਨਦਾਰੀ ਨਾਲ ਤੇ ਬੜੇ ਸੁਚੱਜੇ ਢੰਗ ਨਾਲ ਜਿਹੜਾ ਸਾਡਾ ਕੰਮ ਉਹ ਹੋ ਰਿਹਾ ਹੈ। ਇਹ ਲਗਭਗ 9 ਲੱਖ ਦੀ ਕੀਮਤ ਦੇ ਨਾਲ ਜਿਹੜਾ ਇਹ ਪ੍ਰੋਜੈਕਟ ਪਾਸ ਕੀਤਾ ਗਿਆ ਹੈ। ਲਿੰਕ ਰੋਡ ਤੋਂ ਲੈ ਕੇ ਤੇ ਮਸੀਤ ਤੱਕਣ ਜਿਹੜਾ ਇਹ ਪ੍ਰੋਜੈਕਟ ਪਾਸ ਕੀਤਾ ਗਿਆ ਹੈ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਮਾਨ ਜੀ ਦਾ, ਇਹ ਜਿਹੜਾ ਪੰਜਾਬ ਦੇ CM ਨੇ ਤੇ ਨਰਿੰਦਰਪਾਲ ਸਿੰਘ ਸਵਨਾ MLA Fazilka ਦਾ ਧੰਨਵਾਦ ਕਰਦੇ ਹਾਂ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ Ladhuka ਦੇ ਵਿੱਚ ਜੋ ਕਿ ਲਿੰਕ ਰੋਡ ਤੋਂ ਮਸੀਤ ਤੱਕ ਜਿਹੜੀ ਸੜਕ ਹੈ, ਇਹਦਾ ਅੱਜ ਉਦਘਾਟਨ ਕੀਤਾ ਗਿਆ ਹੈ। ਇਹ ਉਦਘਾਟਨ MLA Narinderpal Singh Sawana, ਉਹਨਾਂ ਦੇ ਪਿਤਾ ਸਰਦਾਰ ਖਜਾਨ ਸਿੰਘ ਪਟਵਾਰੀ ਜੀ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇੱਥੋਂ ਦਾ ਜਿਹੜਾ ਉਦਘਾਟਨ ਕੀਤਾ ਗਿਆ ਹੈ। ਇਹਦਾ ਜਿਹੜਾ ਪ੍ਰੋਜੈਕਟ ਤਿਆਰ ਹੋਇਆ ਜੀ, ਇਹ ਲਗਭਗ 9 ਲੱਖ ਦਾ ਜਿਹੜਾ ਪ੍ਰੋਜੈਕਟ ਤਿਆਰ ਕੀਤਾ ਗਿਆ ਹੈ। ਤਾਂ ਸਾਡੇ Fazilka ਤੋਂ ਜੋ MLA Narinderpal Singh Sawana ਨੇ, ਇਹ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਵਿਕਾਸ ਦੇ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ ਤੇ ਕਰਾ ਰਹੇ ਨੇ। ਅਸੀਂ ਧੰਨਵਾਦ ਕਰਦੇ ਹਾਂ ਸਾਡੇ Fazilka ਤੋਂ MLA Narinderpal Singh Sawana ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਪਿੰਡ Ladhuka ਦੇ ਸਰਦਾਰ ਨਰਿੰਦਰਪਾਲ ਸਿੰਘ ਸਵਣਾ, ਉਹਨਾਂ ਦੇ ਪਿਤਾ ਸਰਦਾਰ ਖਜਾਨ ਸਿੰਘ ਪਟਵਾਰੀ, ਕਿਉਂਕਿ Ladhuka ਦੇ ਲਾਂਹਦੇ ਪਾਸੇ ਜੋ ਕਿ ਇੱਕ ਸੜਕ ਕਾਫੀ ਦਿਨਾਂ ਤੋਂ ਰੁਕੀ ਹੋਈ ਸੀ, ਜੋ ਅੱਜ ਉਹਨਾਂ ਦਾ ਨੀਂਹ ਪੱਥਰ ਰੱਖਿਆ ਗਿਆ ਹੈ ਤੇ ਸਰਦਾਰ ਖਜਾਨ ਸਿੰਘ ਪਟਵਾਰੀ ਤੇ ਉਹਨਾਂ ਨੀਂਹ ਪੱਥਰ ਰੱਖਿਆ ਹੈ। ਤੇ ਸਾਨੂੰ ਬੜੀ ਆਸ ਹੈ ਵੀ ਸਾਡੇ ਗਰੀਬਾਂ ਦੇ, ਮਤਲਬ ਸਾਡੀ ਬਿਰਾਦਰੀ ਦੇ ਵਿੱਚ ਕਿਸੇ ਤਰੀਕੇ ਨਾਲ ਵੀ ਸਾਡਾ ਇੱਕ ਮਾਨ ਸਨਮਾਨ ਕਰਦੇ ਨੇ। ਕਿਰਪਾ ਕਰਕੇ ਸਾਡੀ ਜਲਦੀ ਤੋਂ ਜਲਦੀ ਸੜਕ ਬਣਾਈ ਜਾਵੇ। ਇੱਕ ਸਾਡਾ ਲਾਂਹਦੇ ਪਾਸੇ ਛੱਪੜ ਹੈਗਾ ਹੈ, ਉਹਦਾ ਵੀ ਪਿੱਛੇ ਹੀ ਰੁਕ ਗਈ ਸੀ ਸੜਕ। ਕਿਰਪਾ ਕਰਕੇ ਉਹ ਵੀ ਪਟਵਾਰੀ ਸਾਹਿਬ ਅੱਗੇ ਬੇਨਤੀ ਕਰਦੇ ਆ ਵੀ ਉਹ ਵੀ ਸਾਡਾ ਹੱਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।